ਬਾਈ, ਤੁਸੀਂ ਅੱਜ ਪਹੁੰਚੇ ਉਰੇ ਬਾਬਿਆਂ ਨਾਲ, ਕੀ ਮਸਲਾ ਸਾਰਾ? ਸਾਰਾ ਮਸਲਾ ਦੱਸੋ ਕੀ?
ਸਾਡਾ ਮਸਲਾ ਵੀਰੇ, ਪਹਿਲਾਂ ਤਾਂ ਅਸੀਂ ਗੁਰਦੁਆਰਾ ਸਾਹਿਬ ਦਾ ਸਤਿਕਾਰ ਕਰਦੇ ਹਾਂ, ਇਹਦੇ ਵਿੱਚ ਖੜੇ ਹਾਂ। ਮੈਂ ਨਹੀਂ ਝੂਠ ਵੀ ਬੋਲੂੰ, ਕੋਈ ਵੀ ਗੱਲ ਇੱਥੇ ਖੜ ਕੇ ਝੂਠ ਨਹੀਂ ਬੋਲਾਂਗੀ। ਇਹਦਾ ਮਸਲਾ ਇਹ ਹੈਗਾ, ਇਹ ਸ਼ਰਾਬ ਪੀਂਦਾ ਹੈ। ਅਸੀਂ ਨਹੀਂ ਕਹਿੰਦੇ ਵੀ ਪੀਂਦਾ ਨਹੀਂ, ਸ਼ਰਾਬ ਪੀ ਕੇ ਜੋ ਵੀ ਇਹ ਕਹਿੰਦੇ ਨੇ ਉਹ ਕਰਦਾ ਹੈ। ਸਾਰਾ ਕੁਝ ਕਰਦਾ ਹੈ, ਪਰ ਕਰਦਾ ਕਿਉਂ ਹੈ? ਇਹਦੇ ਦਿਮਾਗ ਦੇ ਵਿੱਚ ਗਲਤਫਹਿਮੀ ਵੜ ਗਈ। ਪਹਿਲਾਂ ਅਸੀਂ ਇਹਦੀ ਗੱਲ ਸੁਣਦੇ ਨਹੀਂ ਹੁੰਦੇ ਤੇ ਇਹ ਸਾਨੂੰ ਕਹਿੰਦਾ ਹੁੰਦਾ, ਇਹਨੇ ਸਾਨੂੰ ਰਿਕਾਰਡਿੰਗਾਂ ਵੀ ਪਾਈਆਂ। ਅਸੀਂ ਕਹਿ ਦਿੰਦੇ ਤੂੰ ਨਹੀਂ ਟਿਕਦਾ, ਤੂੰ ਇੱਥੋਂ ਘਰ, ਜਦੋਂ ਇਹ ਉੱਥੋਂ ਘਰ ਵੇਚਦਾ ਸੀ, ਉਦੋਂ ਵੀ ਅਸੀਂ ਇਹਨੂੰ ਬਹੁਤ ਕਿਹਾ ਵੀ ਰਹਿਣ ਦੇ ਸੰਦੀਪ, ਦੂਸਰੇ ਪਿੰਡ ਦੇ ਵਿੱਚ ਪੈਰ ਨਹੀਂ ਲੱਗਦੇ ਹੁੰਦੇ। ਇਹ ਕਹਿੰਦਾ ਮੇਰਾ ਘਰ ਵਸ ਜੂ, ਠੀਕ ਹੈ, ਆ ਗਿਆ। ਹੁਣ ਵੀ ਅਸੀਂ ਇਹਦੇ ਛਿੱਤਰ ਲਾਉਣੇ ਆ ਵੀ ਹੁਣ ਉੱਥੇ ਜਾ ਕੇ ਕੀ ਕਰ ਲਿਆ, ਉੱਥੇ ਜਾ ਕੇ ਇੱਕ ਹੋਰ ਹੋ ਗਿਆ।
ਸ਼ਰਾਬ ਦੀ ਵੀ ਜ਼ਿੰਮੇਵਾਰੀ ਲਓ ਵੀ ਅੱਜ ਤੋਂ ਬਾਅਦ ਪੀਊ।
ਸ਼ਰਾਬ ਦੀ ਜ਼ਿੰਮੇਵਾਰੀ ਵੀ ਉਹ ਕਾਰਨ ਫਿਰ ਅਸੀਂ ਇਹਨੂੰ ਇਹਦੇ ਦੋ ਤਿੰਨ ਵਾਰ ਉਹਨਾਂ ਨੇ ਸੈਂਟਰ ਦੇ ਵਿੱਚ ਚੁਕਾਤਾ ਇਹਨੂੰ ਸ਼ਰਾਬ ਦੇ ਕਾਰਨ, ਮਟੀਲੀ ਸੈਂਟਰ ਦੇ ਵਿੱਚ ਅਸੀਂ ਉਹ ਖੁਦ ਲੈ ਕੇ ਆਏ ਹਾਂ।
ਬਾਈ, ਦੂਜੀ ਗੱਲ ਹੈ, ਇਹਦੀ ਜਿਹੜੀ ਜਾਇਦਾਦ ਸੀ ਉਹ ਵੇਚ ਕੇ ਕਿੱਥੇ ਲਿਆਇਆ?
ਉਹ ਉਰੇ ਲੈ ਕੇ ਆਏ।
ਅੱਛਾ ਜੀ।
ਹਾਂ।
8 ਲੱਖ ਰੁਪਏ ਦੇ।
ਤੇ ਹੁਣ ਇਹ ਜਿਹੜੀ ਇਹਦੀ ਜਾਇਦਾਦ ਆ, ਇਸ ਟਾਈਮ ਕਿਹਨੇ ਸਾਂਭੀ ਹੋਈ ਆ ਉਹ?
ਉਹ ਇਹਦੇ ਘਰ ਵਾਲੀ ਨੇ, ਜਿਹੜੀ ਇਹਦੀ ਵਾਈਫ ਹੈ, ਗੁਰਦੀਪ ਕੌਰ ਦੀਪਾ।
ਹੁਣ ਤੁਸੀਂ ਕੀ ਚਾਹੁੰਨਾ?
ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਉਹਦਾ ਫੈਸਲਾ ਹੋਊਗਾ, ਉਹ ਸਾਨੂੰ ਮਨਜ਼ੂਰ ਹੋਊ।
ਉਹਦਾ ਜਿਵੇਂ ਜਾਂ ਤਾਂ ਨਿਬੇੜਨਾ ਜਾਂ ਰਹਿੰਦਾ ਹੈ।
ਹਾਂ।
ਜਿਹੜੀ ਤੁਹਾਡੀ ਜਾਇਦਾਦ ਵੇਚੀ ਹੈ ਉਹਨੇ ਉੱਥੋਂ, ਜੇ ਓਨੇ ਪੈਸੇ ਵਾਪਸ ਦੇਵੇ।
ਦੇ ਦੇ।
ਪੰਜਾਬੀ 'ਚ।
ਹਾਂਜੀ।
ਬਾਈ, ਸਾਨੂੰ ਤਸਵੀਰਾਂ ਦਿਖਾ ਰਿਹਾ ਸਾਰੀਆਂ, ਪੰਚਾਇਤ ਖੜੀ ਆ, ਮੁੰਡੇ ਨੂੰ ਆ ਜਾਂਦੇ, ਮੁੰਡੇ ਨਾਲ ਵੀ ਗੱਲ ਕਰਾਵਾਂਗੇ। ਬਾਪੂ ਸ਼ੇਰ ਸਿੰਘ ਖੜੇ, ਮਾਤਾ ਮਨਪ੍ਰੀਤ ਕੌਰ, ਸਾਰੇ ਸਾਡੇ ਬਾਬੇ ਖੜੇ। ਬਾਬਾ ਜੀ, ਜਿਹੜਾ ਮੈਂ ਇੱਕ ਵਾਰ ਉਹ ਪੁੱਛਣਾ ਬਾਈ, ਜਿਹੜਾ ਦਾਰੂ ਦਾ ਦੀ, ਜੇ ਤੇਰਾ ਤਾਂ ਬਸਦਾ, ਇੰਨੀ ਪੰਚਾਇਤ ਖੜੀ ਆ।
ਹਾਂਜੀ, ਹਾਂਜੀ।
ਤੇਰੇ ਉਦੋਂ ਬਾਅਦ ਇਹਨੇ ਦਾਰੂ ਪੀ ਲਈ।
ਹਾਂਜੀ।
ਵਿੱਚ ਹੀ ਬਾਬੇ ਖੜੇ ਨੇ, ਵਿੱਚ ਹੀ ਆ ਪੰਚਾਇਤ ਸਾਰੀ, ਛਿੱਤਰ ਫੇਰੂ ਤੇਰੇ, ਜੇ ਤੇਰਾ ਫੈਸਲਾ ਹੁੰਦਾ।
ਮੈਨੂੰ ਮਨਜ਼ੂਰ ਹੈ ਜੀ, ਮੈਂ ਪੀਣੀ ਹੋਣੀ ਜੀ, ਚਾਹੇ ਮੇਰੀ ਡਾਕਟਰੀ ਕਰਵਾ ਲੈਣ।
ਹਾਂ।
ਡਾਕਟਰੀ ਫਿਰ ਤਾਂ ਲੋਕ ਹੀ ਦੱਸਦਾ।
ਤੇ ਡਾਕਟਰੀ ਨਹੀਂ ਹੁੰਦੀ ਹੁੰਦੀ, ਫਿਰ ਸੋਟੇ ਪੈਂਦੇ ਹੁੰਦੇ ਨੇ।
ਕੋਈ ਨਸ਼ਾ ਨਹੀਂ ਆਊਗਾ ਜੀ।
ਹਾਂ, ਉਹਦੀ ਰੋਜ਼ ਰੋਜ਼ ਪੰਚਾਇਤ ਵੀ ਨਹੀਂ ਵਿਹਲੀ ਇਹਦੀ, ਬਾਬੇ ਵੀ ਨਹੀਂ ਵਿਹਲੇ।
ਹਾਂਜੀ,
ਤੁਹਾਡੇ ਪਿੱਛੇ ਰੋਜ਼ ਰੋਜ਼।
ਅਸੀਂ ਵੀ ਜ਼ਿੰਮੇਵਾਰ ਹਾਂ ਵੀਰੇ, ਜੇ ਇਹ ਸ਼ਰਾਬ ਪੀਂਦਾ ਇਸ ਤੋਂ ਬਾਅਦ ਅਸੀਂ ਜ਼ਿੰਮੇਵਾਰ ਹਾਂ।
ਹਾਂ, ਉੱਥੇ ਹੀ ਹੱਕ ਆ ਜੀ ਫਿਰ।
ਜਾਊਗਾ ਤੇ ਪਿੰਡ ਨਾਲ ਆਂਦਾ।
ਉਰੇ ਨਹੀਂ ਅਸੀਂ ਛੱਡਣਾ।
ਉੱਥੇ ਇਹਨੂੰ ਸਾਡੀ ਕੋਈ ਵੀ ਉਹਨੂੰ ਦਿੱਕਤ ਆਊਗੀ, ਕਿਸੇ ਵੀ ਚੀਜ਼ ਦੀ ਆਊਗੀ, ਅਸੀਂ ਹਾਜ਼ਰ ਕਰਾਂਗੇ।
ਨਹੀਂ, ਹੱਕ ਹੀ ਪਿੰਡ ਬਣਦਾ ਜੀ, ਉਰੇ ਤਾਂ ਜਦੋਂ ਕੋਈ ਹੈਗਾ ਸਾਰਾ।
ਜੇ ਇਹ ਉਹਦੇ ਲਿਜਾ ਕੇ ਵੀ ਕੋਈ ਉਂਗਲ ਵੀ ਲਾਉਂਦਾ, ਇਹ ਗਾਲ ਵੀ ਦਿੰਦਾ ਹੈ, ਤਾਂ ਅਸੀਂ ਜ਼ਿੰਮੇਵਾਰ ਹਾਂ।
ਮੈਂ ਉਹੀ ਸਵਾਲ ਪੁੱਛਦਾ, ਉਰੋਂ ਤੁਸੀਂ ਲੈ ਜਾਓ।
ਹਾਂਜੀ।
ਕੱਲ੍ਹ ਉਹਦੀ ਟੁੱਟ ਮਾਰ ਕਰੋ, ਉਹਦੀ
ਅਸੀਂ ਜ਼ਿੰਮੇਵਾਰ ਹਾਂ ਵੀਰੇ। ਇਹ ਦੂਰ ਹੈ, ਪਹਿਲਾਂ ਇਹ ਸਾਰੀ ਪੰਚਾਇਤ ਜਿੰਨੀ ਵੀ ਖੜੀ ਹੈ, ਸਾਨੂੰ ਫੜ ਲੇ, ਸਾਡੇ ਆਧਾਰ ਕਾਰਡ ਰੱਖ ਲੇ, ਸਾਡਾ ਐਡਰੈਸ। ਇਹੀ ਗੱਲ ਉਹਦੇ ਨਾਲ ਮੇਰੀ ਹੁੰਦੀ ਰਹੀ ਹੈ ਫੋਨ ਤੇ ਵੀ।
ਹੁਣ ਗਲਤੀ ਕਰੀ, ਉਹ ਦੁਬਾਰਾ ਉੱਥੇ ਜਾ ਕੇ ਕਦੇ ਕੋਈ ਗਲਤੀ ਨਾ ਕਰੇ।
ਸਤਿ ਸ੍ਰੀ ਅਕਾਲ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਆਪਾਂ ਜਿਹੜੇ ਮਸਲੇ ਤੇ ਆਏ, ਆਪਾਂ ਨੂੰ ਟਾਈਮ ਦਿੱਤਾ ਸੀ, ਪਰਿਵਾਰ ਫੇਰ ਵੀ ਨਹੀਂ ਆਇਆ।
ਚਲੋ, ਕਈ ਵਾਰੀ ਤਾਂ ਨਾ ਪਰਿਵਾਰ ਨੂੰ ਇਹ ਵਹਿਮੀ ਹੁੰਦੀ ਹੈ ਵੀ ਪਤਾ ਨਹੀਂ ਐਂ ਗੱਲ ਟਾਲ ਮਟੋਲੇ 'ਚ ਪੈ ਜੂ, ਪਰ ਨਹੀਂ, ਜਦੋਂ ਸਾਡੇ ਕੋਲੇ ਅਰਜ਼ੀ ਆਉਂਦੀ ਹੈ, ਅਸੀਂ ਫਿਰ ਉਹ ਅਰਜ਼ੀ ਦੇ ਉੱਤੇ ਅਗਲੇ ਦੀ ਸੁਣਵਾਈ ਕਰਦੇ ਹਾਂ। ਪਰ ਹੁਣ ਵੀ ਅਸੀਂ ਜਿਹੜੇ ਉਰੇ ਦੇ ਲੋਕ ਨੇ, ਉਰੇ ਦੀ ਪੰਚਾਇਤ ਹੈ, ਤੇ ਉਹ ਪਰਿਵਾਰ ਅੱਜ ਵੀ ਮੰਨ ਰਿਹਾ ਹੈ ਵੀ ਜੇ ਗੁੱਡੀ ਤੋਂ ਕੋਈ ਗਲਤੀ ਹੋ ਗਈ, ਉਹਨੂੰ ਮਾਫ ਕਰਕੇ ਅਸੀਂ ਲਿਜਾਣ ਨੂੰ ਤਿਆਰ ਹਾਂ। ਤੇ ਜਿਹੜੀ ਉਰੇ ਜਾਇਦਾਦ ਹੈ, ਉਹ ਮਤਲਬ ਜਿੰਨਾ ਚਿਰ ਇਹਨਾਂ ਦੀ ਵਿਕਦੀ ਨਹੀਂ ਤਾਂ ਉਹਨੂੰ ਜਿੰਦਾ ਕੁੰਡਾ ਲੱਗਿਆ ਰਹੂ, ਤੇ ਇਹ ਆਪਦੇ ਸਹੁਰੇ ਪਰਿਵਾਰ ਜਾਵੇ। ਜੇ ਕੋਈ ਉੱਥੇ ਉਨੀ ਨੇਕੀ ਕੋਈ ਕੁੜੀ ਨੂੰ ਗੱਲ ਹੁੰਦੀ ਹੈ ਤਾਂ ਮੈਂ ਵੀ ਲਿਖ ਕੇ ਦੇਣ ਨੂੰ ਤਿਆਰ ਹਾਂ। ਤੇ ਜਿੰਨੇ ਸਾਡੇ ਆ ਜਥੇਦਾਰ ਬੈਠੇ ਨੇ, ਚਾਹੇ ਇਹ ਸਾਡੇ ਸਾਰਿਆਂ ਦੇ ਸਾਈਨ ਕਰਾਉਣ, ਸਾਡੇ ਨੰਬਰ ਲੈਣ, ਕੋਈ ਨਹੁੰ ਜਿੰਨੀ ਵੀ ਕੁੜੀ ਨੂੰ ਕੋਈ ਤਕਲੀਫ ਆਵੇ, ਪਰ ਅਸੀਂ ਜ਼ਿੰਮੇਦਾਰ ਹਾਂ। ਅਸੀਂ ਜਦੋਂ ਕੁੜੀ ਤੋਰਦੇ ਹਾਂ ਕਿ ਨਾ, ਕਿਸੇ ਦੀ ਵੀ ਕੁੜੀ ਹੈ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਈਸਾਈ ਹੈ, ਕੋਈ ਵੀ ਬੰਦਾ ਹੈ, ਕੋਈ ਵੀ ਕੈਟਾਗਰੀ, ਅਸੀਂ ਇਕੱਲੇ ਸਿੱਖਾਂ ਦੀ ਨਹੀਂ, ਅਸੀਂ ਸਾਰੇ ਸਮਾਜ ਦੀ ਮਤਲਬ ਆਪਦੀ ਕੁੜੀ ਬਣਾ ਕੇ ਤੋਰਦੇ ਹਾਂ। ਅੱਜ ਤੋਂ ਬਾਅਦ ਅਸੀਂ ਉਰੋਂ ਸਿਰ ਤੇ ਹੱਥ ਧਰ ਕੇ ਲਿਜਾਵਾਂਗੇ। ਇਹਨਾਂ ਦੀ ਕੁੜੀ ਨਹੀਂ ਹੋਊਗੀ, ਉਹ ਸਾਡੀ ਕੁੜੀ ਹੋਊਗੀ। ਜੇ ਕੋਈ ਉਹਨੂੰ ਤਕਲੀਫ ਆਊਗੀ, ਉਹ ਸਾਨੂੰ ਦੱਸੇ, ਉਹਨੂੰ ਨੰਬਰ ਦੇ ਕੇ ਜਾਵਾਂਗੇ। ਮੇਰਾ ਪਿੰਡ ਇਹਦੇ ਪਿੰਡ ਤੋਂ ਸਾਰਾ 4 ਕਿਲੋਮੀਟਰ ਹੈ, ਪਰ ਮੈਨੂੰ ਅੱਜ ਤੱਕ ਨਹੀਂ ਪਤਾ ਲੱਗਾ। ਜਦੋਂ ਇਹ ਅਰਜ਼ੀ ਲੈ ਕੇ ਆਏ, ਮੈਨੂੰ ਫੇਰ ਪਤਾ ਲੱਗਿਆ। ਫੇਰ ਮੈਂ ਇਹਨਾਂ ਨੂੰ ਮੋਹਾਲੀ ਫੋਨ ਕੀਤਾ ਵੀ ਆਹ ਮਸਲਾ ਬਹੁਤ ਉਲਝਿਆ ਹੋਇਆ ਹੈ। ਜਿਹੜੀ ਇਹ ਗੱਲ ਕਰਦੇ ਨੇ ਉਹ ਮੁੰਡੇ ਦੀ, ਉਹਨੇ ਮਤਲਬ ਇਹ ਕਾਗਜ਼ ਨੇ ਸਾਡੇ ਜਥੇਦਾਰ ਨੇ ਪੜ੍ਹ ਲਏ, ਉਹ ਬੇਦਖਲ ਜ਼ਰੂਰ ਹੈ, ਪਰ ਅਸੀਂ ਉਹਨੂੰ ਉਹਦੇ ਵਿੱਚ ਵੀ ਅਸੀਂ ਉਹ ਵਿਵਾਦ 'ਚ ਨਹੀਂ ਜਾਂਦੇ। ਅਸੀਂ ਉਹਨੂੰ ਵੀ ਖਤਮ ਕਰਕੇ ਜੇ ਉਹ ਕੁੜੀ ਮਤਲਬ ਉੱਥੇ ਜਾਣਾ ਚਾਹੁੰਦੀ ਹੈ ਜਾਂ ਮਤਲਬ ਆਪਦੀ ਗਲਤੀ ਮੰਨ ਕੇ ਵੀ ਮੈਂ ਇਦੂੰ ਮੁੜ ਕੇ ਇਹੋ ਜਿਹੀ ਗੱਲ ਨਹੀਂ ਹੋਊਗੀ, ਜੋ ਕੁਝ ਹੋ ਗਿਆ। ਅਸੀਂ ਕਹਿੰਦੇ ਹੁੰਦੇ ਆ ਵੀ ਚਾਹੇ ਮੁੰਡੇ ਤੋਂ ਕੁਝ ਹੋ ਗਿਆ, ਚਾਹੇ ਕੁੜੀ ਤੋਂ ਹੋ ਗਿਆ, ਕੁੜੀ ਵਾਲਿਆਂ ਦੇ ਪਰਿਵਾਰ ਤੋਂ ਹੋ ਗਿਆ, ਮੁੰਡੇ ਵਾਲਿਆਂ ਤੋਂ ਹੋ ਗਿਆ, ਅੱਜ ਤੋਂ ਬਾਅਦ ਸਾਰੀਆਂ ਛੱਡ ਕੇ ਉਹਨਾਂ ਨੂੰ ਟੋਆ ਪੱਟ ਕੇ ਦੱਬ ਕੇ ਤਾਂ ਨਵੇਂ ਸਿਰਿਓਂ ਇਹਨਾਂ ਦਾ ਮਤਲਬ ਜੀਵਨ ਸਾਥੀ ਬਣਨ ਇਹ ਆਪ ਚ। ਅੱਜ ਤੋਂ ਜੀਵਨ ਸਾਥੀ ਬਣਨ। ਤਾਂ ਅਸੀਂ ਉਰੇ ਦੇ ਸਰਪੰਚ ਨੂੰ ਵੀ ਬੇਨਤੀ ਕਰਦੇ ਹਾਂ, ਉਰੇ ਦੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਤੇ ਖਾਸ ਕਰਕੇ ਗੁਰਦੁਆਰੇ ਦੀ ਜੇ ਕਮੇਟੀ ਬਣੀ ਹੋਈ ਹੈ, ਉਹਨੂੰ ਵੀ ਬੇਨਤੀ ਕਰਦੇ ਹਾਂ ਵੀ ਭਾਈ ਇਹ ਮਸਲੇ ਨੂੰ ਤੁਸੀਂ ਸੁਲਝਾਓ। ਅਸੀਂ ਤਾਂ ਤੁਹਾਨੂੰ ਛੋਟਾਂ ਦੇਤੀਆਂ। ਜੇ ਕੁੜੀ ਉਸੇ ਮੁੰਡੇ ਦੇ ਜਾਣਾ ਚਾਹੁੰਦੀ ਹੈ ਤਾਂ ਭਾਈ ਉਰੇ ਬਹਿ ਕੇ ਆਪਦਾ ਪੱਖ ਰੱਖ ਕੇ, ਤਾਂ ਮਤਲਬ ਉਸ ਹਿਸਾਬ ਕਿਤਾਬ ਨਾਲ ਆਪਦਾ ਬਹਿ ਕੇ ਗੱਲ ਕਰਕੇ, ਠੀਕ ਹੈ, ਛੱਡੋ ਇਹਨਾਂ ਦਾ ਪੈਂਡਾ, ਇਹ ਆਪਦਾ ਜੋ ਮਰਜ਼ੀ ਕਰੇ, ਫਿਰ ਜਿੱਥੇ ਮਰਜ਼ੀ ਵਿਆਹ ਕਰਾਵੇ।
ਦੇਖੋ, ਗੱਲਾਂ ਦੋ ਹੀ ਨੇ, ਕੋਈ ਜ਼ਿਆਦਾ ਨਹੀਂ ਹੈ। ਅਸੀਂ ਤਾਂ ਤੁਹਾਡੇ ਕੋਲ
ਕੋਈ ਸਮਾਂ ਦਿੱਤਾ ਜਾਵੇ।
ਸਪਸ਼ਟ ਦੱਸਤਾ।
ਬਿਲਕੁਲ ਅਸੀਂ ਕੁੜੀ ਉੱਥੇ ਲੈ ਕੇ ਆਵਾਂਗੇ, ਤੁਹਾਨੂੰ ਇੱਥੇ ਆਉਣ ਦੀ
ਇੱਕ ਮਿੰਟ, ਇੱਕ ਮਿੰਟ।
ਤੁਹਾਡੇ ਤੋਂ ਬਿਆਨ ਲਵਾਂਗੇ।
ਨਾ, ਬਿਆਨ ਲਵਾਂਗੇ ਕਰਦੇ ਫਿਰ।
ਅੱਛਾ, ਚਲੋ, ਮੈਨੂੰ ਨਹੀਂ ਪਤਾ ਵੀ ਇਹ ਸਕਾ ਚਾਚਾ ਹੈ ਕਿ ਭਾਈ ਵਿਹੜੇ ਚੋਂ ਹੈ। ਪੂਰੇ ਪਿੰਡ ਦੇ ਸਰਪੰਚ ਨਾਲ ਵੀ ਗੱਲ ਕਰਾਂਗੇ, ਜਿਹੜੇ ਸੀਏ ਸੱਤੇ ਮੈਂਬਰ ਨੇ, ਉਹਨਾਂ ਤੋਂ ਵੀ ਅਸੀਂ ਇੱਥੇ ਪੁੱਛਾਂਗੇ ਵੀ ਭਾਈ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਵੀ ਕਿਹੜੇ ਦਿਨ ਕੁੜੀ ਲੈ ਕੇ ਆਉਣੇ ਹੋ, ਅਸੀਂ ਤਿਆਰ ਬਰ ਤਿਆਰ ਹਾਂ। ਇਹ ਉਹਨਾਂ ਦੇ ਬਿਆਨ ਲੈ ਲਿਆ ਵੀ ਸਰਪੰਚ ਨੂੰ ਵੀ ਬੁਲਾ।
ਸਰਪੰਚ ਸਾਹਿਬ ਆਓ ਚਾਰੇ। ਆਓ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ। ਕਿਹੜਾ ਪਿੰਡ, ਕਿਹੜੇ ਪਿੰਡੋਂ ਹੋ ਤੁਸੀਂ? ਕਿਹੜਾ ਪਿੰਡ ਹੈ?
ਬਾਰਡਰ ਤੇ ਹੈਗਾ ਮੇਘਾ ਪੰਜਗਰੀ ਠਾੜ।
ਅੱਛਾ ਜੀ, ਜਿਹੜਾ ਮਸਲਾ ਲੈ ਤੇ ਬਾਬਾ ਜੀ ਤੇ ਪਹੁੰਚੇ ਨੇ ਤੁਹਾਡੇ ਲਈ, ਪਹਿਲਾਂ ਪੰਚਾਇਤ ਲਵੇ ਆਏ ਨੇ, ਫਿਰ ਦੂਰੋਂ ਤੇ ਇਹਦੇ ਬਾਰੇ ਤੁਸੀਂ ਦੋ ਸ਼ਬਦ ਜੋ ਟਾਈਮ ਲਾਉਣਾ ਚਾਹੁੰਦੇ ਹੋ।
ਬਾਬਾ ਜੀ ਨੇ ਫੋਨ ਕਰਿਆ ਸੀ, ਉਹ ਮੇਰੀ ਗੱਲ ਹੋਈ ਸੀ ਬਾਬਾ ਜੀ ਨਾਲ, ਤੇ ਮੈਂ ਤਾਂ ਕਿਹਾ ਵੀ ਮੇਰੀ ਗੱਲ ਉਹ ਨਹੀਂ ਸੁਣਦੇ। ਇਹਨਾਂ ਦੀ ਫਿਰ ਗੱਲ ਹੋਈ ਸੀ ਉਹਨਾਂ ਦੀ ਲੜਕੀ ਜੀ ਸਹੁਰਾ ਜੀ ਨਾਲ, ਉਹਨੇ ਟਾਈਮ ਦਿੱਤਾ ਸੀ ਤੇ ਬਾਬਾ ਜੀ ਦੇ ਉੱਥੋਂ ਚੱਲ ਕੇ ਗੁਰਦੁਆਰੇ ਆਏ ਆ ਤੇ ਅੱਗੋਂ ਲੜਕੀ ਵਾਲੇ ਮਿਲੇ ਨਹੀਂ।
ਤੁਸੀਂ ਕਿਵੇਂ ਕਰੋਗੇ ਸਰਪੰਚ ਸਾਹਿਬ?
ਹੁਣ ਟਾਈਮ ਦਿੱਤਾ ਜਾਵੇ, ਲੜਕੀ ਵਾਲੇ ਹੁਣ ਤੱਕ ਕਰੇ ਨਹੀਂ ਹੈ।
ਇਹਦੇ ਨਾਲ ਟਾਈਮ ਦਿੱਤਾ ਜਾਵੇ।
ਸਾਨੂੰ 20 ਤਰੀਕ ਤੱਕ ਟਾਈਮ ਦਿੱਤਾ ਜਾਵੇ। ਅੱਜ 14 ਤਰੀਕ ਹੋ ਗਈ, 20 ਤਰੀਕ ਤੱਕ ਟਾਈਮ ਸਾਨੂੰ ਦਿੱਤਾ ਜਾਵੇ, ਜਾਂ ਤਾਂ ਅਸੀਂ ਉਹ ਕੁੜੀ ਨੂੰ ਉੱਥੇ ਲੈ ਕੇ ਆਵਾਂਗੇ ਤੇ ਹਾਂਜੀ, ਉਹ ਬਿਲਕੁਲ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਪਵੇਗੀ। ਇਹ ਅਸੀਂ ਜ਼ਿੰਮੇਵਾਰ ਲੈਂਦੇ ਵੀ ਕੁੜੀ ਜੇ ਉਹ ਘਰ ਬਣਾ ਦੀ ਤਾਂ ਉੱਥੇ ਲੈ ਕੇ ਆਵਾਂਗੇ, ਨਾ ਬਣਾ ਦੀ ਵੀ ਫਿਰ ਵੀ ਅਸੀਂ ਆ ਕੇ ਆਵਦੇ ਵੱਲੋਂ ਤੁਹਾਨੂੰ ਕੋਈ ਨਾ ਕੋਈ ਲਿਖ ਪੜ੍ਹ ਦੇ ਕੇ ਆਵਾਂਗੇ ਵੀ।
ਕੱਲ੍ਹ ਨੂੰ ਜਦੋਂ
ਤੇ ਆਦਾ ਇਹਦਾ ਘਰ ਬਾਰ ਇਹਨੇ ਬਣਾਇਆ ਹੈ ਸੰਦੀਪ ਨੇ।
ਮੈਂ ਤੁਹਾਨੂੰ ਪੁੱਛਣਾ ਜੀ।
ਹਾਂਜੀ।
ਕੱਲ੍ਹ ਨੂੰ ਇਹ ਮੰਨ ਲਓ ਉਹ ਕੁੜੀ ਆਪਾਂ ਨੂੰ ਜਵਾਬ ਦੇ ਦੇਣੀ।
ਹਾਂਜੀ।
ਉਸ ਤੋਂ ਬਾਅਦ ਇਹਦਾ ਹਿੱਸਾ ਬਣਦਾ ਜਿਹੜਾ ਉੱਥੋਂ ਵੇਚਿਆ।
ਹਾਂਜੀ। ਹਾਂਜੀ।
ਉਹ ਹਿੱਸਾ ਦਵਾਉਣ ਚ ਵਿੱਚ ਥੋੜਾ ਹੁੰਦੇ ਤੁਸੀਂ?
ਉਸ ਹਿੱਸੇ ਵਿੱਚ ਇਹਦਾ ਕਮਰੇ ਥਾਂ ਬਣੀ ਵੀ ਹੈ, ਵੱਖਰੀ ਥਾਂ ਹੈ, ਬਿਲਕੁਲ ਆਵਦੀ ਥਾਂ, ਜਿੱਥੇ ਮਰਜ਼ੀ ਆਵਦੇ ਵਿੱਚ ਕਰੇ, ਕੁਝ ਮਰਜ਼ੀ ਆਵਦਾ ਰਵੇ।
ਉਦੋਂ ਤੁਸੀਂ ਮੁੰਡੇ ਦਾ ਸਾਥ ਦਵਾਉਂਦੇ?
ਹਾਂ, ਬਿਲਕੁਲ ਮੁੰਡੇ ਨੂੰ ਥਾਂ ਦਵਾਵਾਂਗੇ ਅਸੀਂ, ਉਹ ਤਾਂ ਜਿਹੜੀ ਥਾਂ ਤੇ ਥਾਂ ਬਣਾਈ ਫਿਰ ਦੁਬਾਰਾ ਇਹਨੇ ਬਣਾਏ ਨੇ, ਬਿਲਕੁਲ ਇਸ ਨਾਲ ਸਹਿਮਤ ਅਸੀਂ। ਹਾਂਜੀ।
ਕੁੜੀ ਨੂੰ ਇੱਕ ਵਾਰ ਸਾਹਮਣੇ ਤਾਂ ਲਿਆਉਂਗੇ?
ਬਿਲਕੁਲ ਜੀ, ਸਾਡੇ ਪਤਾ ਲੱਗਦੀ ਸਾਹਮਣਾ ਲੈ ਕੇ ਆਵਾਂਗੇ।
ਲੈ ਕੇ ਆਵਾਂਗੇ, ਉੱਥੇ ਲੈ ਕੇ ਚੱਲਾਂਗੇ।
ਘਰ ਬਣਾ ਦੀ ਤਾਂ ਜੇ ਨਹੀਂ ਬਣਾ ਦੀ, ਮੰਨ ਲਓ ਨਹੀਂ ਆਂਦੀ, ਫਿਰ ਵੀ ਅਸੀਂ ਇਹਨੂੰ ਹੱਕ ਇਹਦਾ ਕਿਰਾਏ ਨੂੰ ਦੇ ਥਾਂ ਪਈ ਉੱਥੇ ਆਵਦਾ ਰਵੇ ਵਿੱਚ ਕੁਝ ਮਰਜ਼ੀ ਕਰੇ, ਬਿਲਕੁਲ ਹੱਕ ਦਵਾਵਾਂਗੇ ਇਹਨੂੰ।
ਇੱਕ ਮਿੰਟ ਜੀ, ਇੱਕ ਮੈਂ ਤੁਹਾਨੂੰ ਬੇਨਤੀ ਕਰਦਾ, ਤੁਹਾਨੂੰ ਹੋਰ ਕਿਤੇ ਆਉਣ ਦੀ ਲੋੜ ਨਹੀਂ। ਜਾਖਲ ਦੇ ਨਾਲ ਪਿੰਡ ਪੈਂਦਾ ਕੜੈਲ।
ਜੀ।
ਕੜੈਲ ਦੇ ਤੇ ਮੂਨਕ ਦੇ ਵਿਚਾਲੇ ਸਾਡਾ ਮਤਲਬ ਸਥਾਨ ਹੈ, ਉੱਥੇ ਛਾਉਣੀ ਹੈ ਸਾਡੀ।
ਹਾਂਜੀ। ਜੀ, ਜੀ।
ਤੁਸੀਂ ਰੋਜ਼ ਨਾਂ ਸੁਣਦੇ ਹੋ ਬਾਬਾ ਰਾਜਾ ਰਾਜ ਸਿੰਘ, ਜਿਹੜਾ ਮੋਹਾਲੀ ਬੈਠਾ ਹੈ, ਮਤਲਬ ਇਹ ਉਹਨਾਂ ਦੇ ਸਕੇ ਭਰਾ ਨੇ।
ਹਾਂਜੀ।
ਇਹ ਸਕੀ ਭਰਜਾਈ ਹੈ ਤੇ ਬਾਬਾ ਚੜ੍ਹ ਸਿੰਘ। ਤੇ ਇਹ ਤੁਸੀਂ ਉੱਥੇ ਛਾਉਣੀ ਦੇ ਵਿੱਚ ਆਇਓ, ਦੋਏ ਪਰਿਵਾਰ ਆਉਣਗੇ, ਇਹਨਾਂ ਨੂੰ ਵੀ ਬੁਲਾਵਾਂਗੇ। ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕੁੜੀ ਨੂੰ ਲੈ ਕੇ ਆਉਣਾ।
ਬਿਲਕੁਲ।
ਕੁੜੀ ਦੇ ਮਾਂ ਬਾਪਾਂ ਨੂੰ।
ਹਾਂਜੀ।
ਉੱਥੇ ਜਿਵੇਂ ਵੀ ਹੋਊਗਾ, ਉਹ ਤੁਹਾਡਾ ਫੈਸਲਾ ਅਸੀਂ ਉੱਥੇ ਕਰਾਂਗੇ। ਪਰ ਇੱਕ ਮੈਂ ਬੇਨਤੀ ਕਰਦਾ ਤੁਹਾਨੂੰ ਹੱਥ ਜੋੜ ਕੇ ਪੰਚਾਇਤ ਨੂੰ ਤੇ ਪਿੰਡ ਦੇ ਲੋਕਾਂ ਨੂੰ, ਇਹ ਨਾ ਹੋਵੇ ਵੀ ਅੱਜ ਤੁਸੀਂ ਕਹੋ ਵੀ ਬਾਬੇ ਬਾਗੇ ਵੀ ਕਿਤੇ ਤੁਸੀਂ ਨਾ ਲੈ ਕੇ ਆਓ, ਸਾਨੂੰ ਫੇਰ ਪਰਿਵਾਰ ਆ ਕੇ ਤੰਗ ਕਰੇ।
ਅਸੀਂ ਤਾਂ ਤੁਹਾਡੀ ਜ਼ਿੰਮੇਵਾਰੀ ਲੈਂਦੇ ਆ, ਤਾਂ ਮੈਂ ਮਾੜੀ ਜੀ ਤੁਹਾਨੂੰ ਗੱਲ ਕੀਤੀ ਹੈ। ਕਿਉਂ ਫਿਰ ਬੰਦਾ ਸੁਚੇਤ ਹੋ ਜਾਂਦਾ ਹੈ। ਅਸੀਂ ਤਾਂ ਸੱਚੀ ਨੂੰ ਸੱਚੀ ਕਹਿਣੀ ਹੈ।
ਬਾਬਾ ਜੀ, ਮਾਤਾ ਜੀ, ਇਹ 20 ਤਰੀਕ ਕਹਿੰਦੇ ਨੇ, 20 ਨੂੰ ਤਾਂ ਸ਼ਾਇਦ ਤੁਹਾਡਾ
24 ਤਰੀਕ ਨੂੰ
ਇਹਨਾਂ ਨੂੰ। ਬਾਈ ਜੀ, ਮੈਂ ਉਹੀ ਗੱਲ ਕਰਦਾ ਸੀ, ਉਹਦੀ 20 ਨੂੰ ਇਹਨਾਂ ਨੇ ਅੰਮ੍ਰਿਤਸਰ ਜਾਣਾ, 23 ਫੈਸਲੇ ਨੇ 23 ਫੈਸਲੇ ਨੇ।
ਉੱਥੇ, ਮਤਲਬ
ਤੁਹਾਨੂੰ 20 ਮੰਦਰਾਂ ਨੂੰ 24 ਦਿੱਤੀ, 4 ਦਿਨ ਵੱਧ ਦਿੱਤੇ ਤੁਹਾਨੂੰ।
ਕੋਈ ਗੱਲ ਠੀਕ ਹੈ ਜੀ।
ਹਾਂ, 24 ਨੂੰ ਸਾਡੇ ਲਈ ਪਹੁੰਚਣੇ ਚਾਹੀਦੇ ਹੋ।
ਬਿਲਕੁਲ ਜੀ, ਪੰਚਾਇਤ ਪਹੁੰਚੇ ਦੀ ਪਿੰਡ ਦੇ ਬੰਦੇ ਆਵਾਂਗੇ।
ਨੂੰ ਫੋਨ ਕਰਿਓ ਸਾਨੂੰ।
ਤੁਹਾਡਾ ਨੰਬਰ ਲੈਣਾ, ਫੋਨ
2 ਦਿਨ ਪਹਿਲਾਂ ਫੋਨ ਕਰਾਂਗੇ।
ਨਾਲ ਹੀ ਆਵਾਂਗੇ ਜੀ, ਨਾਲ ਹੀ ਆਵਾਂਗੇ।
ਪਰਿਵਾਰ ਨੂੰ ਪੁੱਛ ਰਹੇ ਉਧਰੋਂ ਕੀ ਗੱਲਬਾਤ।
ਹਾਂਜੀ, ਬਿਲਕੁਲ।
ਆਪਣਾ ਜੀ।
ਠੀਕ ਹੈ।
ਫੌਜੀ ਸਾਹਿਬ।
ਆਓ ਜੀ ਬਾਬਾ ਜੀ, ਤੁਸੀਂ ਵੀ ਦੱਸੋ ਵੀ ਟਾਈਮ ਲੈਂਦੇ ਨੇ ਆਪਾਂ ਤੋਂ, ਤੁਸੀਂ ਜਵਾਬ।
ਆਪਾਂ ਤਾਂ ਹੁਣ ਮੌਕੇ ਤੇ ਨਹੀਂ ਆਉਣਾ ਜੀ, ਮੈਂ ਕੀ ਟਾਈਮ ਲਾਉਣਾ? ਮੈਂ ਮੌਕੇ ਤੇ ਮੈਂ ਤਾਂ ਜਾ ਰਿਹਾ ਸਵੇਰੇ।
ਵਾਰਤਾ ਹੋਊ ਜੀ ਇਹ ਉੱਥੇ ਆਪਣੀ।
ਪਰਿਵਾਰ, ਮੈਡਮ ਵੀ ਮੇਰੇ ਨਾਲ ਜਾ ਰਹੀ ਆ, ਸਭ ਜਾ ਰਿਹਾ ਸੀ।
ਦੱਸੋ ਤੁਸੀਂ ਇਹ ਚੀਜ਼ ਦੱਸੋ। ਮੋਦੀ ਸਾਹਿਬ, ਇਹ ਆਪਾਂ ਤੋਂ 23 ਤਰੀਕ ਲੈ ਰਹੇ ਨੇ, ਤੁਸੀਂ ਡਿਊਟੀ ਤੇ ਵੀ ਨਹੀਂ ਜਾਣਾ?
ਹਾਂਜੀ, ਮੈਂ ਚਲਾ ਜਾਣਾ ਡਿਊਟੀ ਤੇ ਆਪਣੀ।
ਫਿਰ ਉਸ ਤੋਂ ਬਾਅਦ ਮਸਲਾ ਪਿੱਛੇ ਰਹੂਗਾ।
ਉਦੋਂ ਬਾਅਦ ਤਾਂ ਫਿਰ ਇਹੀ ਨਿਬੇੜਨਗੇ ਆਪਣੇ ਜੋ ਘਰ ਵਾਲਾ ਜੀ, ਇਹ ਸਾਲੀ ਹੋ ਗਈ ਮੇਰੀ, ਸੱਸ ਹੋ ਗਈ ਤੇ ਮੇਰਾ ਸਾਲਾ ਉੱਥੇ ਜਿਹੜਾ, ਉਹ ਨਿਬੇੜਨਗੇ।
ਇਹ ਐਂ ਕਹਿੰਦੇ ਨੇ ਫੌਜੀ ਸਾਹਿਬ, ਮੈਂ ਤੁਹਾਨੂੰ ਦੱਸਦਾ ਨਾ ਵੀ ਅਸੀਂ ਜਿਹੜੀ ਆਪਣੀ ਸੌਣੀ ਹੈ ਜਿੱਥੇ ਤੁਸੀਂ ਆਏ ਸੀ, ਅਸੀਂ ਕਹਿੰਦੇ ਸਰਪੰਚ ਸਾਹਿਬ ਤੇ ਪਿੰਡ ਦੇ ਮੈਂਬਰਾਂ ਦੀ ਜ਼ਿੰਮੇਵਾਰੀ ਲੈ ਲਈ।
ਹਾਂਜੀ, ਹਾਂਜੀ।
ਵੀ ਉਹ ਕਹਿੰਦੇ ਜੇ ਤਾਂ 23 ਨੂੰ ਕੁੜੀ ਆਉਂਦੀ ਆ, ਇਹਦੇ ਵੱਸ ਦੀ ਆ, ਫਿਰ ਤਾਂ ਅਸੀਂ ਛੱਡ ਜਾਂਦੇ, ਨਹੀਂ ਅਸੀਂ ਉੱਥੇ ਆ ਤੇ ਜਿਹੜਾ ਇਹਦਾ ਹਿੱਸਾ ਬਣਦਾ ਜੋ ਵੀ ਹੋਊਗਾ ਉਰੋਂ ਕਹਿੰਦੇ ਅਸੀਂ ਦਵਾਵਾਂਗੇ।
ਹਾਂਜੀ, ਹਾਂਜੀ,
ਤੋਦੀ ਉਹਨਾਂ ਨੇ ਮੀਡੀਆ ਕੈਮਰੇ ਮੂਹਰੇ ਆ ਤੇ ਸਾਰੀ ਬਿਆਨ ਦਿੱਤੇ ਨੇ ਉਹਨਾਂ ਨੇ।
ਹਾਂਜੀ।
ਤੁਸੀਂ ਇਹ 'ਚ ਕੀ ਕਹਿਣਾ ਚਾਹੁੰਦੇ ਹੋ ਵੀ ਠੀਕ ਆ ਫੈਸਲਾ?
ਠੀਕ ਹੈ ਜੀ, ਇਹ ਫੈਸਲਾ ਠੀਕ ਆ, ਅਗਰ ਆਉਂਦੇ ਨੇ ਉੱਥੇ ਲੈ ਕੇ ਤਾਂ।
ਹਾਂ,
ਪਰ ਮੈਨੂੰ ਯਕੀਨ ਨਹੀਂ ਵੀ ਆਊਗਾ ਕੋਈ ਲੈ ਕੇ।
ਤੋਦੀ ਉਹਨਾਂ ਨੇ ਆਪਾਂ ਵੀਡੀਓ ਲੈਤੀ ਉਸ ਵੈਸੇ।
ਉਸ ਵੀ ਲਓ, ਪਰ ਮੈਂ ਤੁਹਾਨੂੰ ਕਹਿੰਦਾ, ਵਾਅਦੇ ਨਾਲ ਕਹਿੰਦਾ ਵੀ ਕੋਈ ਨਹੀਂ ਆਉਂਦਾ।
ਅੱਛਾ ਜੀ, ਬਾਕੀ ਤੁਸੀਂ
ਕਿਉਂ ਮੈਨੂੰ ਤਾਂ ਇੱਕ ਮਹੀਨਾ ਹੋ ਗਿਆ ਮੱਥਾ ਮਾਰਦੇ ਨੂੰ, ਨਹੀਂ ਕੋਈ ਆਉਂਦਾ। ਜਦੋਂ ਗੱਲ ਹੀ ਨਹੀਂ ਕਰਦੇ, ਫੋਨ ਨਹੀਂ ਚੱਕਦੇ, ਕਿ ਆਊ ਕੌਣ ਤੇ?
ਉੱਧਰ ਜਾਓ ਅਮਰ ਤਰੋ ਤੁਸੀਂ। ਹੁਣ ਸਰਪੰਚ ਸਾਹਿਬ ਜਿਹੜਾ ਤੁਹਾਡਾ ਇੱਕ ਮਿੰਟ।
ਇਕੱਲੇ 'ਚ ਗੱਲ ਹੈ।
ਅੱਗੇ ਅਸੀਂ ਇਕੱਲੇ, ਸਾਨੂੰ ਪਤਾ ਨਹੀਂ
ਸਰਪੰਚ ਸਾਹਿਬ ਬਾਈ, ਇੱਕ ਮਿੰਟ ਸਰਪੰਚ ਬਾਈ, ਇੱਕ ਮੁੱਦਾ ਹੋਰ ਵੀ ਉੱਠਿਆ ਵੀ ਸਰਪੰਚ ਸਾਹਿਬ ਪਹਿਲਾਂ ਤਾਂ ਦੀ ਵੀ ਉਹਨੇ ਜਾਣਾ, ਪਰ ਹੁਣ ਜਾਣਾ ਪਊਗਾ ਜੋ ਤੁਹਾਨੂੰ ਜ਼ਿੰਮੇਵਾਰੀ
ਨਾਲ ਉਹਨਾਂ ਜਾਇਆ ਤਾਂ ਕਿਉਂ?
ਬਿਲਕੁਲ, ਅੱਗੇ ਗੱਲ ਸੀ ਇਕੱਲੇ ਸਰਪੰਚ ਦੀ, ਸਾਡੇ ਵਿੱਚ ਗੱਲ ਨਹੀਂ ਕੀਤੀ, ਨਾ
ਸਾਡੇ ਕੋਲ ਗੱਲ
ਅੱਛਾ।
ਸਰਪੰਚ ਨੇ ਕੀਤੀ, ਨਾ ਉਹਨੇ ਕੀਤੀ, ਨਾ ਸੰਦੀਪ ਨੇ ਕੀਤੀ। ਸਾਡੇ ਸਾਹਮਣੇ ਅੱਜ ਗੱਲ ਆਈ ਏ, ਬਿਲਕੁਲ ਅਸੀਂ ਜਿਵੇਂ ਕਹੀਂ ਲੈ ਕੇ ਆਵਾਂਗੇ, ਨਾਲ ਸਰਪੰਚ ਵੀ ਆਵੇਗਾ, ਨਾਲ ਅਸੀਂ ਪਹੁੰਚਾਂਗੇ ਸਾਰੇ।
ਅੱਛਾ ਜੀ। ਹਾਂਜੀ ਬਾਈ, ਹੁਣ ਦੇਖੋ ਤੁਸੀਂ ਕਿਵੇਂ ਦਾ ਬੋਲੋ ਜੀ। ਦੱਸੋ ਬਾਈ।
ਦੇਖ ਲਓ ਜਿਵੇਂ ਬਾਬਾ ਜੀ ਫੈਸਲਾ ਲੈਂਦੇ ਨੇ।
ਨਹੀਂ, ਤੁਸੀਂ ਵੀ ਘਰ ਵਸਾ ਕੇ ਰਾਜੀ ਹੋ ਕਿ ਵੀ ਇੱਕ ਪਾਸਾ ਵੀ ਕਿਵੇਂ ਵੀ ਨਿਬੜ ਜੇ ਵੀ ਨਿਬੜ
ਅਸੀਂ ਤਾਂ ਹਜੇ ਵੀ ਇਹ ਗਲਤੀ ਨੂੰ ਖਤਮ ਕਰਕੇ ਘਰ ਵਸਾ ਕੇ ਰਾਜੀ।
ਤੋਤੀ ਬਾਈ
ਮਤਲਬ ਤੁਹਾਡਾ ਵਸਾਉਣ ਦਾ ਇਰਾਦਾ ਵੀ ਆਪਣਾ ਘਰ ਵਸਿਆ ਤੁਹਾਡੇ ਭਾਈ ਦਾ।
ਹਾਂ ਬਸ, ਹਾਂਜੀ।
ਤੋਤੀ ਪੰਚਾਇਤ ਦਾ ਉਦਾਂ ਹੀ ਪੰਚਾਇਤ ਵਿੱਚ ਆਪਾਂ ਨੂੰ ਇੱਕ ਚਾਂਸ ਤਾਂ ਦੇਣਾ ਚਾਹੀਦਾ ਇਹਨਾਂ ਨੂੰ।
ਦੇ ਤਾਂ ਅਸੀਂ ਵੀਰ ਜੀ ਉਹਦੇ ਦਾ ਰਹੇ ਹਾਂ।
ਆਏ ਨਹੀਂ ਬਾਬਿਆਂ ਲਵੇ ਤੇ ਸਾਨੂੰ ਟਾਈਮ ਦੇ ਦਿਓ, ਅੱਗੇ ਉਹ ਪਾਸੇ ਜਾ ਰਹੇ ਨੇ ਵੀ ਪੰਚਾਇਤ ਦੇ ਰਹੀ ਆ, ਪੰਚਾਇਤ ਏਰੀਆ ਵੀ ਸਾਨੂੰ ਥੱਲੇ ਸਰਪੰਚ ਨੂੰ ਪਤਾ ਸੀ, ਸਾਨੂੰ ਨਹੀਂ ਪਤਾ ਸੀ ਇਹ ਮਸਲੇ ਦਾ।
ਵੀ ਉੱਥੇ 24 ਤਰੀਕ ਨੂੰ ਪਹੁੰਚ ਰਹੇ ਨੇ।
ਚਲੋ ਠੀਕ ਹੈ ਜੀ, ਦੇਖਦੇ ਹਾਂ ਫਿਰ।
ਬਾਕੀ ਬਾਬਾ ਜੀ ਨੂੰ ਪੁੱਛੋ।
ਨਹੀਂ ਪਤਾ।
ਹਾਂ, ਜਿਹੜਾ ਕਦਮ ਚੱਕਿਆ ਉਹਨੇ ਬਿਲਕੁਲ ਗਲਤ ਹੈ।
ਇੱਕ ਮਿੰਟ, ਐਦੋਂ ਪਹਿਲਾਂ ਚਾਹੇ ਕੁਝ ਵੀ ਹੋ ਗਿਆ। ਮਾਤਾ ਜੀ, ਇੱਧਰ ਧਿਆਨ ਦਿਓ ਮਾੜਾ ਜਿਹਾ।
ਮਾਤਾ ਜੀ ਬਾਈ, 2 ਮਿੰਟ।
ਉਹਨੂੰ ਪੈਸੇ ਪੂਸੇ ਕਹਿ ਦੇ।
ਕਹਿ ਦਿੰਦਾ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਇਹ ਹੁਣ ਉਹਨਾਂ ਨੂੰ ਵੀ ਪੁੱਛ ਲਿਆ ਆਪਾਂ, ਇਹਨਾਂ ਨੇ ਪੰਚਾਇਤ ਦੇ ਚਾਰ ਮੈਂਬਰ, ਤਿੰਨ ਮੈਂਬਰ ਨੇ ਤੇ ਸਰਪੰਚ ਸਾਹਿਬ ਤੇ ਸਾਬਕਾ ਸਰਪੰਚ ਸਾਹਿਬ ਨੇ, ਉਹ ਜ਼ਿੰਮੇਵਾਰੀ ਲੈ ਰਹੇ ਨੇ ਵੀ ਸਾਨੂੰ 20 ਤਰੀਕ ਬੰਦੀ ਦੀ ਤੋਂ ਆਪਾਂ 20 ਨੂੰ ਅੰਮ੍ਰਿਤਸਰ ਜਾਣਾ, 24 ਨੂੰ ਦੇਤਾ ਇਹਨਾਂ ਨੂੰ ਟਾਈਮ। ਇਹ ਤਾਂ 24 ਨੂੰ ਆਪਾਂ ਇੱਥੇ ਫੈਸਲਾ ਕਰਾਂਗੇ ਵੀ ਜਦ ਕੁੜੀ ਨੂੰ ਛੱਡਾਂਗੇ ਜਾਂ ਉਹਦਾ ਹਿੱਸਾ ਦਵਾਵਾਂਗੇ। ਹੁਣ ਇਹਦੇ ਬਾਰੇ ਦੋ ਸ਼ਬਦ।
ਪਤਾ, ਪਹਿਲੀ ਗੱਲ ਤੇ ਵਸਾਉਣ ਦੀ ਗੱਲ ਆ, ਹਨਾ ਜੀ? ਜਦੋਂ ਮੁੰਡਾ ਗਲਤੀਆਂ ਮੰਨਦਾ ਪਿਆ ਵਾ ਵੀ ਮੈਂ ਲੈ ਕੇ ਜਾਣਾ ਚਾਹੁੰਦਾ, ਪਹਿਲੀ ਗੱਲ ਤੇ ਉਹਨਾਂ ਦਾ ਆਉਣ ਦਾ ਫਰਜ਼ ਬਣਦਾ ਸੀ। ਆਪਾਂ ਕਿਹੜਾ ਇੱਥੇ ਲੜਾਈ ਝਗੜਾ ਕਰਨ ਆਏ ਆ? ਆਪਾਂ ਤੇ ਇੱਕ ਉਹਨਾਂ ਦਾ ਪੱਖ ਸੁਣਨ ਆਏ ਸੀ। ਇੱਕ ਵਾਰੀ ਜੇ ਕੁੜੀ ਨਹੀਂ ਆ ਸਕਦੀ, ਕੁੜੀ ਦੀ ਮਾਂ ਆ ਜਾਂਦੀ, ਪਿਓ ਆਂਦੇ, ਇੱਕ ਵਾਰੀ ਆਪਣਾ ਪੱਖ ਦੱਸ ਦਿੰਦੇ। ਆਪਣਾ ਪੱਖ ਦੱਸਣਾ ਜ਼ਰੂਰੀ ਸੀ। ਅਸੀਂ ਕਿਹੜਾ ਇਕੱਲਿਆਂ ਨੇ ਸੱਦਿਆ? ਉਹਨਾਂ ਦੇ ਪਿੰਡ ਆਏ ਆ, ਗੁਰੂ ਘਰ ਬੈਠੇ ਆ, ਪੰਚਾਇਤ ਬੈਠੀ ਹੋਈ ਆ, ਨਿੰਬਰ ਸਰਪੰਚ ਬੈਠੇ ਹੋਏ ਆ। ਪਹਿਲੀ ਗਲਤੀ ਤੇ ਉਹਨਾਂ ਦੀ ਆ, ਜਿਹੜੇ ਪੰਚਾਇਤ ਵਿੱਚ ਨਹੀਂ ਆਏ, ਉਹ ਅਗਲੀ ਵਾਰ ਕਿਸ ਤਰ੍ਹਾਂ ਆ ਜਾਣਗੇ? ਅਗਲੀ ਵਾਰ ਖੜ ਜਾਣਗੇ ਜ਼ਬਾਨ ਤੇ? ਹੁਣ ਨਿੰਬਰਾਂ ਸਰਪੰਚਾਂ ਦੀ ਕਹੇ ਤੇ ਵੀ ਨਹੀਂ ਉਹ ਆਏ ਹੈਗੇ।
ਇੱਕ ਭਰਾ ਹੁੰਦਾ ਹੈਗਾ।
ਉਹ ਐਂ ਦੇ ਰਹੇ ਨੇ, ਉਹ ਮਾਤਾ ਜੀ, ਉਹ ਐਂ ਦੇ ਰਹੇ ਨੇ ਵੀ ਪਹਿਲਾਂ ਤਾਂ ਥੱਲੇ ਸਰਪੰਚ ਨੂੰ ਪਤਾ ਸੀ ਵੀ ਹੁਣ ਸਾਬਕਾ ਸਰਪੰਚ ਉਹਦਾ, ਦੋ ਮੈਂਬਰ ਉਹਦੇ, ਹੁਣ ਸਾਰੇ ਪਿੰਡੋਂ ਦਾ ਨੇ, ਹੁਣ ਅਸੀਂ ਲੈ ਕੇ ਆਵਾਂਗੇ ਇੱਕ ਪਾਸਾ ਤਰ੍ਹਾਂ ਨੇ।
ਚਲੋ ਵਧੀਆ ਗੱਲ ਆ, ਜੇ ਟਾਈਮ ਰੱਖ ਲਿਆ ਕੋਈ ਗੱਲ ਨਹੀਂ, ਜਿੱਦਾਂ ਜਥੇਦਾਰ ਜੀ ਕਹਿੰਦੇ ਆ, ਫਿਰ ਅਗਲੀ ਵਾਰ ਆਪਾਂ ਟਾਈਮ ਰੱਖ ਲਾਂਗੇ। ਪਰ ਆ ਪਹਿਲੀ ਵਾਰੀ ਪਹਿਲਾ ਚਾਂਸ ਵੇਖਿਆ, ਅੱਗੇ ਆਪਾਂ ਧੀਆਂ ਛੱਡਣ ਜਾਂਦੇ ਆ, ਮੁੰਡੇ ਵਾਲੇ ਪਾਸੇ ਭੱਜਦੇ ਵੇਖੇ ਆ, ਆ ਪਹਿਲਾ ਚਾਂਸ ਵੇਖਿਆ ਕੁੜੀ ਵਾਲੇ ਭੱਜਦੇ ਵੇਖ ਲਏ ਆ ਪੱਖ ਦੱਸਣ ਤੋਂ ਪਹਿਲਾਂ। ਆ ਪਹਿਲਾ ਚਾਂਸ ਹੀ ਆ।
ਠੀਕ ਹੈ।
ਅਜੇ ਇੰਨੇ ਘਰ ਵਸਾ ਕੇ ਆਏ ਆ ਆਪਾਂ, ਸਹੁਰਾ ਘਰ ਕੁੜੀਆਂ ਛੱਡ ਕੇ ਆਏ ਆ, ਮੁੰਡੇ ਵਾਲੇ ਭੱਜਦੇ ਵੇਖੇ ਆ ਵੀ ਕੁੜੀ ਘਰ ਨਹੀਂ ਵੜਨੀ ਹੈਗੀ। ਆ ਪਹਿਲਾ ਚਾਂਸ ਵੇਖਿਆ ਜਿੱਥੇ ਕੁੜੀ ਭੱਜ ਗਈ ਆ।
ਉਹਨਾਂ ਦੀ ਮਾਤਾ, ਤਿੰਨ ਜੀ ਨੇ।
ਤੇ ਆ ਦੇਖਦੇ ਆ, ਜਥੇਦਾਰ ਜੀ ਦੇ ਸੁਣਦੇ ਆ ਵਿਚਾਰੇ।
ਉਹ ਜਨਾਨੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਕਿਹੜਾ ਹੈ?
ਲਾੜੀਆਂ।
ਹੈਂ?
ਲਾੜੀਆਂ।
ਇਹ ਲਾੜੀਆਂ ਪਿੰਡ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਜ਼ਦੀਕ ਪਾਕਿਸਤਾਨ ਦਾ ਬਾਰਡਰ, ਇੱਥੇ ਪਹੁੰਚੇ ਹਾਂ ਅਸੀਂ। ਸਾਰਾ ਜਥਾ ਸਾਡਾ ਅਰਬਾਂ ਖਰਬਾਂ ਤਰਨਾ ਦਲ ਵੱਲੋਂ ਇੱਥੇ ਸੱਦਿਆ ਸੀ ਸਾਨੂੰ। ਜਿਹੜਾ ਪਰਿਵਾਰ ਸੀਗਾ ਕੁੜੀ ਵਾਲਾ, ਉਹ ਇੱਥੋਂ ਫਰਾਰ ਹੋ ਗਿਆ, ਹੈ ਨਹੀਂਗਾ ਕੋਈ। ਹੁਣ ਸਾਰੇ ਜਿਹੜਾ ਪਿੰਡ ਦੇ ਦੋਏ ਸਰਪੰਚਾਂ ਨੇ, ਪੰਚਾਇਤ ਨੇ ਤੇ ਸਾਰੇ ਪਿੰਡਾਂ ਨੇ ਜ਼ਿੰਮੇਵਾਰੀ ਲਈ ਆ ਉਹ ਕੁੜੀ ਦੀ ਵੀ ਤੁਹਾਡੇ ਕੋਲੇ ਬਾਬਾ ਜੀ ਅਸੀਂ ਇਹ 20 ਤਰੀਕ ਮੰਗਦੇ, ਸਾਨੂੰ ਇਹ 24 ਨੂੰ ਸੱਦਿਆ ਉਹਨਾਂ ਨੂੰ। ਇਹ ਸਾਨੂੰ 23 ਤਰੀਕ ਨੂੰ ਫੋਨ ਕਰਨਗੇ, 24 ਨੂੰ ਦੱਸਾਂਗੇ ਵੀ ਕਿੱਥੇ ਸੱਦਣਾ ਇਹਨਾਂ ਨੂੰ। ਉੱਥੇ ਬਹਿ ਕੇ ਜਿਹੜਾ ਕੋਈ ਗੱਲ ਹੋ ਨਿਬੇੜਾ ਉਹ ਤੁਹਾਨੂੰ ਦੱਸਿਆ ਜਾਊਗਾ ਅਗਲੇ ਐਪੀਸੋਡ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।